ਕਰਾਈ ਆ ਬਾਈ ਤੋਂ, ਬੜੀ ਸੋਹਣੀ ਲੱਗ ਰਹੀ। ਹਾਂਜੀ, ਪਿੰਡ ਜਗਤ ਬਾਈ ਗਰੀਬ ਆ
ਦਿਓ ਤੁਸੀਂ ਗਰੀਬੀ ਦੋ।
ਨੇ ਪਿੰਡ ਜਗਤਪੁਰੇ ਦਾ ਅਪਡੇਟ ਦੇਖਣਾ ਹੈ, ਕਿਹੜੀ ਕੰਟਰੀ ਦਾ ਬੰਦਾ ਤੁਸੀਂ ਦੇਖਣਾ ਚਾਹੁੰਦੇ ਹੋ, ਮੈਂ ਉਹ ਤੁਹਾਨੂੰ ਬਿਲਕੁਲ ਦਿਖਾਵਾਂਗਾ। ਇਸ ਕਰਕੇ ਤੁਹਾਨੂੰ ਚੈਨਲ ਸਬਸਕ੍ਰਾਈਬ ਕਰੋ।
ਨੀ ਮੁੰਡਾ ਸਿੱਧੂਆਂ ਦਾ ਹਾਏ, ਨੀ ਸਿੱਧੂਆਂ ਦਾ, ਹਾਂ ਸਿੱਧੂਆਂ ਦਾ ਅੱਗ ਕੱਢ।
ਹਾਂਜੀ, ਜਿਵੇਂ ਕਿ ਹੁਣ ਮੈਂ ਮਾਰਕੀਟ ਪਹੁੰਚ ਗਿਆ ਤੇ ਮਾਰਕੀਟ ਪਹੁੰਚ ਕੇ ਤੇ ਬਾਈ ਨੇ ਕਾਰਟ ਵਿੱਚ ਉਹ ਹਾਂ ਲੋ ਜੀ ਬਾਈ ਸ਼ਾਪ ਤੇ ਅਸੀਂ ਪਹੁੰਚ ਚੁੱਕੇ ਹਾਂ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ।
ਵਧੀਆ ਵਧੀਆ, ਕਿਆ ਬਾਤ ਹੈ, ਕਿਆ ਓਹੋ ਕਿਆ ਬਾਤ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਬਾ ਜੀ ਕਿਵੇਂ ਹੋ? ਇੱਥੇ ਸਾਡੇ ਕਲਾਸਮੇਟ ਹੀ ਪਹੁੰਚੇ ਹੋਏ ਨੇ।
ਵਧੀਆ ਸਰ, ਵਧੀਆ ਵਧੀਆ।
ਹੋਰ ਬਾਬਾ ਜੀ ਕਿਵੇਂ ਹੋ?
ਵਧੀਆ ਵਧੀਆ ਬਾਈ।
ਵਧੀਆ। ਤੁਹਾਨੂੰ ਵੀ ਪਤਾ ਹੈ ਬਾਬੇ ਬਈ ਬੰਦਾ ਫੇਮਸ ਹੈ, ਤਾਂ ਕਰਕੇ ਤੁਸੀਂ ਪਹੁੰਚੇ ਹੋਏ ਹੋ।
ਵੀਰ ਜੀ, ਵਧੀਆ ਚੀਜ਼ ਮਿਲੂਗੀ ਤਾਂ ਆਵਾਂਗੇ, ਵਧੀਆ ਚੀਜ਼ ਮਿਲਦੀ ਹੈ।
ਤੇ ਮੈਂ ਅੱਜ ਪਹਿਲੀ ਵਾਰ ਆਇਆ, ਅੱਜ ਮੈਂ ਪਹਿਲੀ ਵਾਰ ਟਰਾਈ ਕਰਕੇ ਵੇਖਣੇ ਨੇ। ਇਹ ਮਨਚੂਰੀਅਨ ਬਣਾਉਂਦੇ ਨੇ, ਮਨਚੂਰੀਅਨ ਦਾ ਨਾਮ ਹੈ ਛੋਟਾ ਬੀਮ, ਕਿਉਂਕਿ ਸਾਈਜ਼ ਛੋਟਾ ਹੈ। ਤੇ ਬਾਕੀ ਬਾਈ ਤੁਸੀਂ ਖਾਣ ਆਉਂਦੇ, ਤੁਸੀਂ ਮਾੜਾ ਰਿਵਿਊ ਦਿਓਗੇ ਇਹਨਾਂ ਦਾ?
ਵੀਰੇ, ਬਹੁਤ ਬਹੁਤ ਵਧੀਆ ਚੀਜ਼ ਹੈ। ਰੇਟ ਭਾਜੀ ਦਾ ਦੇਖਿਓ, ਵੀਹ ਰੁਪਏ 'ਚ ਤੁਹਾਨੂੰ ਮਨਚੂਰੀਅਨ ਮਿਲ ਰਿਹਾ।
ਹਾਂ
ਬਾਹਰੋਂ ਖਾਂਦੇ ਹੋ, ਅੱਸੀ ਰੁਪਏ ਪਲੇਟ ਮਿਲਦੀ ਹੈ, ਤੇ ਇਹ ਵੀਹ ਰੁਪਏ ਵਾਲਾ ਸਵਾਦ ਨਹੀਂ ਮਿਲੂਗਾ ਤੁਹਾਨੂੰ ਉੱਥੇ। ਖਾ ਕੇ ਦੇਖਿਓ ਕਦੇ ਆ ਕੇ।
ਹਾਂ, ਬਸ ਬਸ ਬਸ, ਇਹ ਗੱਲ, ਹਾਂ ਬਾਈ ਇਹ ਗੱਲ ਨੋਟ ਕਰਨ ਵਾਲੀ ਆ ਕਿ ਅਸੀਂ ਬਾਹਰ ਮਨਚੂਰੀਅਨ ਖਾਂਦੇ ਆ ਅੱਸੀ ਰੁਪਏ ਸੌ ਰੁਪਏ ਹਨਾ ਪਲੇਟ ਹੁੰਦੀ ਹੈ, ਤੇ ਬਾਈ ਦਾ ਤੁਸੀਂ ਰੇਟ ਸੁਣ ਕੇ ਕਿਆ ਬਾਤ ਹੈ, ਬਾਈ ਦਾ ਰੇਟ ਸੁਣ ਕੇ ਤੁਸੀਂ ਕਹੋਗੇ ਚਾਹੇ ਮੈਂ ਪੰਜ ਸੌ ਦਾ ਤੇਲ ਫੂਕਦਾ ਪਰ ਜਾਣਾ ਬਾਈ ਕੋਲੇ ਹੈ, ਜੋ ਕਿ ਵੀਹ ਰੁਪਏ 'ਚ ਫੁੱਲ ਪਲੇਟ ਦਿੰਦੇ ਨੇ।
ਆਹ ਦੇਖਿਓ ਵੀਰੇ, ਵੀਹ ਰੁਪਏ।
ਸ਼ੇਰ ਫੁੱਲ ਪਲੇਟ ਦਿਖਾਈ ਕਿੱਥੇ ਹੈ? ਆਏ ਰਹੀ ਆ, ਚੈੱਕ ਕਰੋ ਜੀ। ਟੇਸਟ ਦਾ ਟੇਸਟ ਦੀ ਗਰੰਟੀ ਹੋਊਗੀ,
ਟੇਸਟ ਲਾਜਵਾਬ ਭਾਈ, ਲਾਜਵਾਬ।
ਟੇਸਟ ਦੀ ਗਰੰਟੀ ਹੋਊਗੀ। ਤੇ ਬਾਕੀ ਜਾ ਕੇ ਮਿਲਦੇ ਆ ਓਨਰ ਨੂੰ। ਤੇ ਇਸ ਇਹਦੇ ਚ ਕਿਆ ਤੁਸੀਂ ਸਰ ਇਹ ਰਿਫਾਈਂਡ ਪਾਇਆ, ਕੀ ਪਾਇਆ?
ਰਾਗੋਲ ਪਾਇਆ ਜੀ।
ਓਕੇ, ਇਹ ਓਨਰ ਨੇ ਤੇ ਇਹ ਮੈਨੂੰ ਉਹਨਾਂ ਦਾ ਬੇਟਾ ਲੱਗ ਰਿਹਾ। ये आपके बेट ये बेटा है आपका? ये बड़ा भाग रहा है मेरे से, तो मैंने तो कोबरा थोड़ी ना लगा रखा है।
ਹਾਂਜੀ ਹਾਂਜੀ।
<laughs> तू हंसी जा रहा है। लो भाई, बाकी आहा हाँ जी, ਬਾਕੀ ਮਿਸ you Pappu ਭਾਜੀ, ਜੋ ਕਿ ਜਿਨ੍ਹਾਂ ਦਾ ਇਹ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਸੀਗੀ। ਪਹਿਲਾਂ ਇਹਨਾਂ ਦੀ ਸ਼ਾਪ ਇਹ ਇੱਥੇ ਹੁੰਦੀ ਸੀਗੀ, ਸਾਹਮਣੇ ਦਿਖਾਉਂਦੇ ਤੁਹਾਨੂੰ, ਇਹ ਇੱਥੇ ਇਹਨਾਂ ਦੀ ਸ਼ਾਪ ਹੁੰਦੀ ਸੀਗੀ। ਤੇ ਹੁਣ ਇਹਨਾਂ ਨੇ ਮਤਲਬ ਕਿ ਕਹਿਣ ਦਾ ਮਤਲਬ ਵੱਡੀ ਸ਼ਾਪ ਲੈ ਲਈ ਆ। ਤੇ ਬੱਚਿਆਂ ਵਾਸਤੇ ਸਾਈਕਲ ਪੈਂਚਰ ਹੋ ਜਾਵੇ, ਕਲੱਚ ਪਲੇਟਾਂ ਉੱਡ ਜਾਣ, ਨਵਾਂ ਚੱਕਾ ਪਵਾਉਣਾ ਹੋਵੇ, ਟਾਇਰ ਪਵਾਉਣਾ ਹੋਵੇ, ਤਾਂ ਤੁਸੀਂ ਪਹੁੰਚਣਾ ਹੈ। ਕਿੱਥੇ ਪਹੁੰਚਣਾ ਬਾਬਿਓ? ਆਹ ਬੱਸ ਸਟੈਂਡ ਕੋਲ, ਪਿੰਡ ਜਗਤਪੁਰਾ। ਆ ਚੈੱਕ ਕਰ ਲਓ, ਪਿੰਡ ਜਗਤਪੁਰਾ ਬੱਸ ਸਟੈਂਡ ਕੋਲ ਪਹੁੰਚਣਾ ਹੈ, ਕਿਉਂਕਿ ਤੁਹਾਨੂੰ ਟੱਕਰ ਦੇ ਵਿੱਚ ਹੀ ਪੱਪੂ ਭਾਜੀ ਦੀ ਸ਼ੌਪ ਮਿਲੇਗੀ ਸਾਈਕਲ ਵਾਲੀ। ਤੇ ਬਾਕੀ ਜਾ ਕੇ ਤੁਹਾਨੂੰ ਮਿਲਾਨੇ ਆ ਦੂਜੇ ਨੰਬਰ ਤੇ ਇੱਧਰ ਬਾਬਾ ਜੀ ਆਪਣੇ। ਸਰ ਜੀ ਲੋ ਬਾਬੇ, ਬਾਕੀ ਗੱਲਾਂ ਬਾਅਦ 'ਚ, ਜਿਹੜੀ ਚੀਜ਼ ਵਾਸਤੇ ਅਸੀਂ ਆਏ ਸੀਗੇ ਤੇ ਉਹ ਵੈਜ ਆ, ਮਿਕਸ ਵੈਜ ਚੈੱਕ ਕਰੋ। ਵੈਜੀਟੇਬਲ ਦੇਖੋ ਕਿੰਨੇ ਕੱਟੇ ਹੋਏ ਨੇ, ਤੁਸੀਂ ਵੈਜੀਟੇਬਲ ਦੇਖ ਲਓ ਤੇ ਮਨਚੂਰੀਅਨ ਵੇਖ ਲਓ ਬਈ, ਆ ਬਾਈ ਨੂੰ ਕੀ ਬਚਦਾ ਹੋਊਗਾ ਜਿਹੜਾ ਵੀਹ ਰੁਪਏ 'ਚ ਬਾਈ ਐਡੀ ਵੱਡੀ ਪਲੇਟ ਦੇ ਰਿਹਾ। ਉਹ ਤੋਂ ਬਾਅਦ ਤੁਸੀਂ ਕਰਾਊਡ ਵੀ ਚੈੱਕ ਕਰ ਸਕਦੇ ਹੋ। ਇਹ ਕਰਾਊਡ ਹੈ ਜੀ, ਇਹ ਸਭ ਖਾਣ ਆਏ ਹੋਏ ਨੇ ਬਾਈ, ਤੇ ਤੁਸੀਂ ਕਰਾਊਡ ਚੈੱਕ ਕਰ ਸਕਦੇ ਹੋ। ਵਿੱਚੇ ਮੈਂ ਹੀ ਆਨਾ, ਦੋ ਬੰਦੇ ਉਹ ਬੈਠੇ ਹੋਏ ਨੇ ਸਾਹਮਣੇ। ਤੇ ਬਾਕੀ ਉਹਦੇ ਤੁਹਾਨੂੰ ਪਤਾ ਹੀ ਆਪਣਾ ਕਾਲਾ ਘੋੜਾ ਖੜਾ ਹੋਇਆ, ਜੋ ਕਿ ਮਿੱਟੀ 'ਚ ਹੁਣ ਬਹੁਤ ਭਰ ਚੁੱਕਿਆ ਹੈ। ਤੇ ਹੁਣ ਆਪਾਂ ਵੀ ਇੱਕ ਪਲੇਟ ਕਰਾਵਾਂਗੇ, ਖਾ ਕੇ ਵੇਖਦੇ ਹਾਂ ਵੀ ਕਿੱਦਾਂ ਦਾ ਟੇਸਟ ਹੈ, ਕਿੱਦਾਂ ਦਾ ਰਿਵਿਊ ਹੈ। ਵੈਸੇ ਬਾਈ ਨੇ ਦੱਸ ਦਿਆ ਬਾਈ, ਵੀਹ ਰੁਪਏ ਦੇ ਚ ਬੰਦਾ ਆਪਣੀ ਜਾਨ ਤਾਂ ਦੇਣ ਤੋਂ ਰਿਹਾ, ਬਟ ਪੈਸੇ ਵਸੂਲ ਨੇ।
ਤੇ ਇੱਕ ਇੱਕ ਗੱਲ ਹੋਰ ਵੀਰੇ, ਜੇ ਤੁਹਾਡੀ ਤਰੀ ਖਤਮ ਹੋ ਜਾਵੇ, ਤੁਸੀਂ ਤਰੀ ਪਵਾ ਸਕਦੇ ਹੋ ਦੁਬਾਰਾ।
ਹਾਂਜੀ। ਓਹੋ, ਲੋ ਜੀ, ਮੇਨ ਜੜ ਤਾਂ ਹੁਣ ਫੜੀ ਗਈ ਹੈ, ਮੇਨ ਜੜ ਹੁਣ ਫੜੀ ਗਈ ਹੈ। ਮਨਚੂਰੀਅਨ ਦੀ ਪਲੇਟ ਕਰਾਉਣ ਤੋਂ ਬਾਅਦ ਤੁਸੀਂ ਪਵਾ ਸਕਦੇ ਹੋ ਤਰੀ। ਸਰ, ਥੋੜੀ ਤਰੀ ਤਰੀ ਚੈੱਕ ਕਰਾਓ। ਇਹ ਆ ਚੈੱਕ ਕਰੋ ਬਾਬਿਓ, ਤਰੀ ਚੈੱਕ ਕਰੋ ਤੁਸੀਂ।
ਓਏ ਹੋ ਹੋ
क्या बात है, क्या बात है भाई, दिल खुश करता। ਸਰ ਜੀ, ਹਮਾਰੀ ਵੀ ਇੱਕ ਪਲੇਟ ਲਗਾ ਦਿਓ। ਲੋ ਜੀ, ਆਪਾਂ ਵੀ ਖਾਣੇ ਆ, ਆਪਾਂ ਖਾ ਕੇ ਇਹਨਾਂ ਦਾ ਰਿਵਿਊ ਦਿੰਨੇ ਆ, ਟੇਸਟ ਦੱਸਾਂਗੇ ਬਾਈ ਕਿਦਾਂ ਦਾ ਟੇਸਟ ਆ। ਤੇ ਬਾਕੀ ਤੁਸੀਂ ਮਾਹੌਲ ਚੈੱਕ ਕਰ ਸਕਦੇ ਹੋ, ਸ਼ਾਮ ਦਾ ਮਾਹੌਲ ਹੈ ਤੇ ਪਿੰਡ ਜਗਤਪੁਰਾ। ਤਾਂ ਕਰੋ ਚੈੱਕ ਬਾਬਿਓ, ਐਨ ਗੱਲ ਬਾਤ ਓਕੇ ਹੋਈ ਪਈ ਹੈ ਪੂਰੀ। ਹਾਂਜੀ, ਪਿੰਡ ਜਗਤਪੁਰਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸ਼ਾਮ ਦਾ ਵਿਊ ਆਪਣਾ ਮਾਲ ਰੋਡ ਵਾਲਾ, ਸ਼ਿਮਲੇ ਮਾਲ ਰੋਡ ਹੈ ਨਾ, ਉਹ ਵਾਲਾ ਵਿਊ ਹੁੰਦਾ ਸ਼ਾਮ ਦਾ ਜਗਤਪੁਰੇ ਦਾ। ਤੇ ਅੱਜ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਜਿਹੜੀ ਫੇਮਸ ਚੀਜ਼ ਹੈ, ਬੱਸ ਸਟੈਂਡ ਕੋਲ ਇੱਕ ਬਾਈ ਹੈ, ਫੇਮਸ ਹੈ, ਛੋਟਾ ਭੀਮ ਕਹਿ ਸਕਦੇ ਹੋ ਉਹਨੂੰ, ਤੇ ਉਹ ਬਣਾਉਂਦਾ ਜੀ, ਕਿਆ ਬਣਾਤਾ ਉਹ? ਹਾਂ, ਹੋਰ ਪਿੰਡ ਨੂੰ ਪੁੱਛਿਆ। ਹਾਂ ਹਾਂ, ਇਹ ਬੰਦਾ ਮੈਂ ਥੋੜਾ ਸਮਝਦਾਰ ਲੱਗ ਰਿਹਾ, ਤੇ ਉਹ ਬੰਦਾ ਹੀ ਮਨਚੂਰੀਅਨ ਬਣਾਉਂਦਾ। ਤੇ ਇੱਥੇ ਸਾਡੇ ਮੋਬਾਈਲ ਹੱਬ ਤੋਂ ਵੀ ਪਹੁੰਚੇ ਹੋਏ ਨੇ। ਹਾਈ ਕਰ ਦੋ ਬਾਈ, ਹਾਈ ਕਰ ਦੋ। ਇਹ ਵੀ ਵੋਡਾਫੋਨ ਵਾਲੇ ਨੇ। ਤੇ ਇਹ ਆਪਣਾ ਕਾਲਾ ਘੋੜਾ ਖੜਿਆ ਹੋਇਆ। ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਤੇ ਮਤਲਬ ਕਿ ਬਾਈ ਉਹ ਸ਼ਾਮ ਨੂੰ ਇਹ ਰੇਹੜੀ ਲਾਉਂਦਾ, ਤੁਹਾਨੂੰ ਉੱਥੇ ਜਾ ਕੇ ਮਿਲਦੇ ਆ, ਫਿਰ ਦਿਖਾਉਂਦੇ ਆ ਉੱਥੇ ਦਾ ਕੀ ਟੇਸਟ ਹੈ। ਹਾਂਜੀ, ਆ ਜਿਵੇਂ ਕਿ ਤੁਸੀਂ ਦੇਖਿਆ ਹੀ ਹੈ ਹੁਣ ਤੇ ਬਾਈ ਹੁਣ ਆਪਾਂ ਵੀ ਇੱਕ ਪਲੇਟ ਕਰਾਈ ਆ ਬਾਈ ਤੋਂ, ਬੜੀ ਸੋਹਣੀ ਲੱਗ ਰਹੀ ਹੈ ਦੇਖਣ ਵਾਸਤੇ, ਤੇ ਬਾਈ ਤੋਂ ਪਲੇਟ ਕਰਵਾਈ ਹੈ ਤੇ ਅਸੀਂ ਹੁਣ ਇਹਦਾ ਖਾ ਕੇ ਟੇਸਟ ਤੇ ਰਿਵਿਊ ਦਵਾਂਗੇ। ਤੇ ਬਾਈ ਦਾ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਜੋ ਕਿ ਇਹਨਾਂ ਨੇ ਆਪਣੇ ਵਾਸਤੇ ਕੁਰਸੀ ਅਰੇਂਜ ਕਰਤੀ, ਬਟ ਖੜ ਕੇ ਖਾਣ 'ਚ ਹੋਰ ਮਜ਼ਾ ਹੈ, ਹਨਾ। ਇਹ ਕੁਰਸੀ ਵੱਡੇ ਲੋਕਾਂ ਵਾਸਤੇ ਹੈ, ਕਿਉਂਕਿ ਜਿਨ੍ਹਾਂ ਦੀਆਂ ਲੱਤਾਂ ਪੈਰ ਗੋਡੇ ਕੰਮ ਨਹੀਂ ਕਰਦੇ, ਉਹਨਾਂ ਵਾਸਤੇ ਬਣੀ ਹੋਈ ਹੈ। ਆਪਣੇ ਤਾਂ ਭਲੇ ਚੰਗੇ ਨੇ। ਆਹ ਚੈੱਕ ਕਰੋ ਗੋਡੇ, ਆਹ ਦੇ ਆਹ ਚੈੱਕ ਕਰੋ ਪੈਰ, ਆਪਣੇ ਇੱਕਦਮ ਓਕੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਇਹ 'ਚ ਘੱਟ ਇੰਟਰਸਟ ਆਪਾਂ ਨੂੰ। ਤੇ ਤੁਸੀਂ ਬਾਈ ਜੀ ਦੇ, ਹਾਂ, ਬਾਈ ਜੀ ਦੀ ਉਹ ਕਿਆ ਬਾਤ, ਕਿਆ ਬਾਤ ਹੈ। ਹੇ ਮਾਸ, ਇਹ ਹਿੰਦੀ ਫਿਲਮ ਵਾਲਾ ਜੀ ਨੇ ਫਿਲਮ ਦੇਖੀ ਸੀਗੀ ਮਾਸ, ਉਹ ਮਾਸ ਨੇ ਹਿੰਦੀ ਫਿਲਮਾਂ 'ਚ ਉਹ ਲੱਤ ਘੁਮਾਈ ਸੀਗੀ ਨਾ, ਤੇ ਇਹਨਾਂ ਨੂੰ ਜੱਦੀ ਇਹਨਾਂ ਨੇ ਫਿਲਮ ਵੇਖੀ ਹੈ ਉਦੋਂ ਦਾ ਹੀ ਇਹ ਲੱਤ ਲੱਗੇ ਹੋਏ ਆ ਘੁਮਾਣ। ਜਿੱਥੇ ਮਰਜ਼ੀ ਵੇਖ ਲਓ ਲੱਤ ਘੁਮਾਉਂਦੇ ਆ। ਸਰ ਇੱਕ ਵਾਰ ਘੁਮਾਇਓ ਲੱਤ, ਲੱਤ ਘੁਮਾਇਓ। ਓਏ ਹੋਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸਾਰਿਆਂ ਨੂੰ ਨਾਗ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। Sorry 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 sorry, Nag Panchami ਨਹੀਂ ਜੀ, ਕਿਆ ਸਰ ਅੱਜ ਕਿਆ ਹੈ?
ਸ਼ਿਵਰਾਤਰੀ।
ਉਹ ਹਾਂ, ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। आज जो कि शिव जी हमारे सारे भूंड मच्छर मच्छियाँ छोड़ देंगे, जो कि हमें गर्मियों में तंग करेंगे, है ना। तो चलो भाई मजाक,
ਆਪਣਾ ਤਾਂ ਹੋ ਚੁੱਕਿਆ ਵੀਰੇ, ਤੁਸੀਂ ਵੀ ਆਓ, ਛੇਤੀ ਛੇਤੀ ਖਾਓ। ਚਲੋ ਬਾਏ ਬਾਏ।
क्या बात है, क्या बात है। ਆ ਚੈੱਕ ਕਰੋ ਜੀ, ਜੋ ਕਿ ਇਹਨਾਂ ਦੇ ਡੇਲੀ ਦੇ ਡੇਲੀ ਦੇ ਕਸਟਮਰ ਸੀਗੇ। ਮੋਬਾਈਲ ਹੱਬ ਤੋਂ ਜਤਿੰਦਰ ਭਾਜੀ ਸ਼ਾਪ ਤੇ ਇਹ ਮੁੰਡੇ ਕੰਮ ਕਰਦੇ ਆ। ਤੇ ਹੁਣ ਆਪਾਂ ਵੀ ਇੱਕ ਪਲੇਟ ਕਰਾਈ ਹੋਈ ਹੈ, ਆਪਾਂ ਵੀ ਆਪਾਂ ਆਪਣੀ ਪਲੇਟ ਨੂੰ ਹਾਂ ਫਿਨਿਸ਼ ਕਰਕੇ ਤੇ ਇਹਦਾ ਰਿਵਿਊ ਦਿੰਦੇ ਆ ਬਈ ਇਹਦਾ ਕਿੱਦਾਂ ਟੇਸਟ ਹੈ। ਵੇਖਣ ਨੂੰ ਤਾਂ ਇੰਨੀ ਸੋਹਣੀ ਲੱਗ ਰਹੀ ਹੈ, ਉਹ ਵੀ ਓਨਲੀ ਕਿੰਨੇ ਰੁਪਏ 'ਚ? ਵੀਹ ਰੁਪਏ 'ਚ। ਯਾਰ ਵੀਹ ਰੁਪਏ 'ਚ ਅੱਜ ਦੇ ਟਾਈਮ 'ਚ ਕੀ ਆਉਂਦਾ? ਕੁਝ ਵੀ ਨਹੀਂ ਆਉਂਦਾ। ਤੋ ਚਲੋ ਖਾ ਕੇ ਮਿਲਦੇ ਆ, ਤੁਹਾਡਾ ਟੇਸਟ ਕਰਕੇ ਦੱਸਦੇ ਆ ਬਈ। ਕਹਿਣ ਦਾ ਮਤਲਬ ਇਹ ਨਹੀਂ ਆ ਬਈ ਹਾਂ ਵੀਡੀਓ ਕਰਕੇ ਟੇਸਟ ਦੱਸਾਂਗੇ, ਤਾਂ ਜ਼ਰੂਰ ਇਹਦਾ ਟੇਸਟ ਕਰਕੇ ਅਸੀਂ ਤੁਹਾਨੂੰ ਦੱਸਦੇ ਹਾਂ ਉਹਦੇ ਇਹਦਾ ਵੀ ਵੀਹ ਰੁਪਏ 'ਚ ਕੀ ਟੇਸਟ ਮਿਲਦਾ ਪਿਆ, ਉਹ ਵੀ ਪਿੰਡ ਜਗਤਪੁਰੇ ਦੀ ਮਾਰਕੀਟ ਦੇ ਵਿੱਚ, ਮੇਨ ਮਾਰਕੀਟ ਜੋ ਕਿ ਬੱਸ ਸਟੈਂਡ ਦੇ ਸਾਹਮਣੇ ਮਾਰਕੀਟ ਆ। ਚਲੋ ਹੁਣ ਤੁਹਾਨੂੰ ਮੈਂ ਇਹਦਾ ਰਿਵਿਊ ਦਿੰਦਾ ਖਾ ਕੇ। ਐਦਾਂ ਮੈਂ ਕਹਿ ਨਹੀਂ ਸਕਦਾ ਵੀ ਕਿੱਦਾਂ ਦੀ ਆ, ਬਟ ਟੇਸਟ ਕਰਕੇ ਤੁਹਾਨੂੰ ਮੈਂ ਦੱਸਾਂਗਾ ਜ਼ਰੂਰ। ਤੁਸੀਂ ਬਣੇ ਰਹੋ ਬਲੌਗ ਨਾਲ ਪਲੀਜ਼ ਯਾਰ। ਹਾਂ ਹੱਥ ਜੋੜ ਕੇ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਧੀਆ ਕਲਿੱਪਾਂ ਵੇਖਣੀਆਂ ਨੇ, ਪਿੰਡ ਜਗਤਪੁਰੇ ਦਾ ਅਪਡੇਟ ਦੇਖਣਾ ਹੈ, ਕਿਹੜੀ ਕੰਟਰੀ ਦਾ ਬੰਦਾ ਤੁਸੀਂ ਦੇਖਣਾ ਚਾਹੁੰਦੇ ਹੋ, ਮੈਂ ਉਹ ਤੁਹਾਨੂੰ ਬਿਲਕੁਲ ਦਿਖਾਵਾਂਗਾ। ਇਸ ਕਰਕੇ ਤੁਹਾਨੂੰ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਸਬਸਕ੍ਰਾਈਬ ਕਰਨ ਵਾਲਿਆਂ ਨੂੰ ਦਿਲੋਂ ਰਿਸਪੈਕਟ ਆ, ਤੇ ਲਾਈਕ ਕਰਨ ਵਾਲਿਆਂ ਨੂੰ ਲਵ you ਆ, ਤੇ ਕਮੈਂਟ ਕਰਨ ਵਾਲਿਆਂ ਨੂੰ ਨੀਵਾਂ ਹੋ ਕੇ ਮੈਂ ਮਿਲਦਾ, ਤੇ ਕਮੈਂਟ ਕਰਨ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜੋ ਕਿ ਮੈਨੂੰ ਹਿੰਟ ਦਿੰਦੇ, ਵੀਰ ਜੀ ਤੁਸੀਂ ਐਦਾਂ ਕਰੋ। ਓਕੇ ਚਲੋ ਹੁਣ ਬਈ ਜਾ ਬਾਹਲੀਆਂ ਗੱਲਾਂ ਨਹੀਂ ਕਰਦੇ ਤੇ ਤੁਹਾਨੂੰ ਮਿਲਦੇ ਆ ਹੁਣ। ਜੀ ਸਰ ਕਿਆ ਕਹਿ ਰਹੇ ਹੋ ਆਪ? ਆਪ ਕੁਝ ਕਹਿਣਾ ਚਾਹਤੇ ਹੋ? ਕਿਆ ਬਾਤ ਹੈ, ਕਿਆ ਬਾਤ। ਯੋ ਯੋ ਹਨੀ ਸਿੰਘ ਪਿੱਛੇ ਵਾਲਾ ਵੇ ਜਾ ਕੇ ਬਾਬਿਓ ਕਬਾੜੀ ਹੈ, ਪਰ ਫੀਲਿੰਗ ਹਨੀ ਸਿੰਘ ਵਾਲਾ ਲੰਦਾ ਹੈ। ਕਿਆ ਬਾਤ ਹੈ, ਇਹ ਪੱਪੂ ਦੇ ਚੇਲੇ ਨੇ ਬਾਬਿਓ, ਪੱਪੂ ਦੇ ਚੇਲੇ ਕਾਰੀ ਜੇ ਆ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬਾਬੇ। ਅੱਜ ਕਰਾਊਡ ਬਹੁਤ ਹੈ, ਐਦਾਂ ਲੱਗਦਾ ਜਿੱਦੇ ਜਿਵੇਂ ਕਿ ਅੱਜ ਦੁਸਹਿਰਾ ਹੈ। ਕਿਆ ਬਾਤ ਹੈ। ਆ ਮੀਟਿੰਗ ਚੱਲਦੀ ਹੋਈ ਆਪਸ ਦੇ ਵਿੱਚ, ਤੇ ਜੇ ਜਿਹਨੂੰ ਮੈਂ ਜ਼ੂਮ ਕਰ ਰਿਹਾ ਇਹਨੂੰ ਗੌਰ ਨਾਲ ਵੇਖੋ। ਇਹ ਮਤਲਬ ਕਿ ਥੋੜ੍ਹੀ ਜਿਹੀ ਬੋਲਣ 'ਚ ਇਹਨੂੰ ਦਿੱਕਤ ਆਉਂਦੀ ਹੈ, ਇਹ ਗੁੰਗਾ ਹੈ, ਸਾਨੂੰ ਮਤਲਬ ਕਿ ਇੰਨੀ ਘੱਟ ਗੱਲ ਕਲੀਅਰ ਨਹੀਂ ਪਤਾ ਲੱਗਦੀ, ਬਟ ਇਹ ਹੈ ਇਹਦੀ ਅਸੀਂ ਕਈ ਗੱਲਾਂ ਨੇ ਜੋ ਕੈਚ ਕਰ ਲੈਂਦੇ ਹਾਂ। ਗੁੰਗਾ ਹੈ, ਬਾਬੇ ਦੀ ਕਿਰਪਾ ਨਾਲ ਮਤਲਬ ਕਿ ਕੁਦਰਤ ਦੇ ਰੰਗ ਨੇ ਬਈ, ਜਿੱਦਾਂ ਦੀ ਇਹਦੀ ਲੈਂਗੁਏਜ ਹੈ, ਇਹ ਬੋਲ ਨਹੀਂ ਪਾਉਂਦਾ ਵਿਚਾਰਾ, ਬਾਕੀ ਹਿੰਟ ਦੇ ਕੇ ਦੱਸ ਦਿੰਦਾ ਕੀ ਕਰਨਾ ਕੀ ਨਹੀਂ ਕਰਨਾ। ਤੇ ਸਾਈਕਲ ਵਾਲੀ ਸ਼ਾਪ ਤੇ ਕੰਮ ਕਰਦਾ, ਇਹਨੂੰ ਵੀ ਬਹੁਤ ਟਾਈਮ ਹੋ ਗਿਆ ਇੱਥੇ ਲੱਗੇ ਨੂੰ। ਤੇ ਬਾਕੀ ਇੱਥੇ ਕਸਟਮਰ ਵੀ, ਹਾਂ, ਕਸਟਮਰ ਵੀ ਪੂਰਾ ਫੀਲ ਲੈ ਰਹੇ ਨੇ, ਜੋ ਕਿ ਟੇਸਟ ਇੱਥੇ ਇਹਨਾਂ ਦਾ ਵਧੀਆ, ਤਦੇ ਕਸਟਮਰ ਇੱਥੇ ਆਉਂਦਾ, ਨਹੀਂ ਅਦਰਵਾਈਜ਼ ਰੇਹੜੀ ਵਾਲੇ ਤੇ ਕੋਈ ਨਹੀਂ ਖੜਦਾ, ਠੀਕ ਨਾ? ਜਿੰਨੇ ਪੈਸਿਆਂ 'ਚ ਇਹ ਆਪਾਂ ਨੂੰ ਟੇਸਟ ਦੇ ਰਹੇ ਨੇ, ਮੈਂ ਤਾਂ ਕਹਿੰਦਾ ਯਾਰ ਬਹੁਤ ਪੈਸੇ ਵਸੂਲ ਨੇ, ਕਿਉਂਕਿ ਯਾਰ ਵੀਹ ਰੁਪਏ ਰਾਤ ਦੇ ਟਾਈਮ 'ਚ ਕੁਝ ਵੀ ਨਹੀਂ ਆਉਂਦਾ। ਜੇ ਬਾਈ ਨੂੰ ਕੁਝ ਬਚਦਾ ਹੈ, ਮੈਨੂੰ ਤਾਂ ਲੱਗਦਾ ਨਹੀਂ ਵੀ ਵੀਹ ਰੁਪਏ 'ਚ ਬੰਦਾ ਇੰਨਾ ਕੁਝ ਦਿੰਦਾ ਪਿਆ ਵੈ। ਤੇ ਚਲੋ ਬਾਬਾ ਚੜ੍ਹਦੀ ਕਲਾ 'ਚ ਰੱਖੇ ਬਾਈ ਜੀ, ਤਰੱਕੀ ਬਖਸ਼ਣ, ਬੰਦਾ ਵਧੀਆ ਕੰਮਕਾਰ ਤੇ ਰੋਜ਼ਗਾਰ ਤੇ ਆਪਣਾ ਕੰਮ ਨੂੰ ਅੱਗੇ ਵਧਾਵੇ। ਤਾਂ ਸਪੋਰਟ ਜ਼ਰੂਰ ਕਰਿਓ ਬਾਬੇ। ਪਿੰਡ ਜਗਤਪੁਰਾ, ਖੱਬੇ ਮੁੜ ਕੇ ਪਹਿਲਾ ਹੀ ਬੱਸ ਸਟੈਂਡ, ਸਾਹਮਣੇ ਮਾਰਕੀਟ ਹੈ, ਸੈਕਿੰਡ ਫਲੋਰ ਪਾਇਆ ਹੋਇਆ। ਤੇ ਚਲੋ ਬਾਕੀ ਮੈਂ ਬਹੁਤ ਗੱਲਾਂ ਕਰ ਚੁੱਕਿਆ, ਤੁਸੀਂ ਕਹਿਣਾ ਪਤਾ ਨਹੀਂ ਯਾਰ ਬੰਦਾ ਕਿੰਨਾ ਬੋਲਦਾ। ਇਸ ਕਰਕੇ ਹੁਣ ਮਨਚੂਰੀਅਨ ਮਨਚੂਰੀਅਨ ਦਾ ਟੇਸਟ ਕਰਕੇ ਖਾ ਕੇ ਤੁਹਾਨੂੰ ਮੈਂ ਸੱਚੀ ਸਹੁੰ ਲੱਗੇ ਰਿਵਿਊ ਐਨ ਵਧੀਆ ਦਵਾਂਗਾ, ਜੇ ਟੇਸਟ ਇਹਦੇ ਵਿੱਚ ਹੋਊਗਾ ਤਾਂ। ਓਕੇ ਬਾਬਿਓ, ਚਲੋ ਖਾ ਨੂੰ ਚੈੱਕ ਕਰ ਲਈ, ਐਨ ਓਕੇ ਕੰਮ ਸੀਗਾ ਬਾਈ। ਗਰੇਵੀ ਪਾ ਦਿਓ,
दो उसे ग्रेवी दो।
ਆ ਚੈੱਕ ਕਰੋ ਬਾਬਿਓ, ਇਹ ਆ ਚੈੱਕ ਕਰੋ, ਓਕੇ ਹੈ ਗੱਲਬਾਤ ਐਨ ਨਾ ਹੋਰ ਨਾ ਬਾਈ, ਗਰੇਵੀ ਬਸ।
ये सब्जी पा जरूर, सब्जी सब्जी जरूर पाना। एक मिनट, एक मिनट, एक मिनट, सब्जी सब्जी जरूर, सब्जी जरूर पा, सब्जी जरूर जरूर पा, सब्जी जरूर।
ਵਾਹ ਜੀ ਵਾਹ, ਓਕੇ। ਆ ਚੈੱਕ ਕਰੋ ਤੁਸੀਂ, ਗਰੇਵੀ ਇੰਨੀ ਗੱਲਬਾਤ ਹੈ ਐਨ ਓਕੇ ਵਾਲੀ ਹੈ। ਲੈ ਰੱਬ ਦਾ ਨਾਮ, ਥੋੜੀ ਜਿਹੀ ਪਾਈ ਯਾਰ। Okay okay, thank you bro. ਕਰੋ ਚੈੱਕ ਬਾਬਿਓ, ਓਨਲੀ ਵੀਹ ਰੁਪਏ ਚ। ਹੋਰ ਤੁਹਾਨੂੰ ਯਾਰ ਕੀ ਚਾਹੀਦਾ ਦੱਸੋ ਮੈਨੂੰ।